ਇੱਕ ਸੁਪਰ ਫੂਡ ਜੋ ਤੁਹਾਡੀ ਸਿਹਤ ਦੇ ਨਾਲ ਜੁੜੀ ਸਾਰੀ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ, ਉਹ ਹੈ Oats ਮੀਲ। ਚਾਹੇ ਤੁਹਾਨੂੰ ਭੁੱਖ ਲੱਗਣ ਤੇ ਇੱਕ ਕਲਿੱਕ ਮੀਲ ਚਾਹੀਦਾ ਹੋਵੇ ਜਾਂ ਫਿਰ ਢਿੱਡ ਭਰਨ ਵਾਲਾ ਸਨੈਕ ਜਾਂ ਕੁਝ ਜੋ ਸਵੇਰੇ ਨਾਸ਼ਤੇ ਦੇ ਨਾਲ ਤੁਹਾਨੂੰ ਦਿਨ ਭਰ ਦੇ ਲਈ ਐਨਰਜੀ ਦਿੰਦਾ ਹੋਵੇ। Oats ਆਪਣੇ ਭਰਪੂਰ ਪੋਸ਼ਣ ਅਤੇ ਸਿਹਤ ਦੇ ਨਾਲ ਜੁੜੇ ਫਾਇਦਿਆਂ ਦੇ ਲਈ ਮੰਨਿਆ ਜਾਂਦਾ ਹੈ। Oats ਨਾ ਸਿਰਫ ਢਿੱਡ ਦੇ ਲਈ ਚੰਗਾ ਹੁੰਦਾ ਹੈ, ਬਲਕਿ ਸਵਾਦਿਸ਼ਟ ਹੋਣ ਦੇ ਨਾਲ ਲੰਬੇ ਸਮੇਂ ਤੱਕ ਢਿੱਡ ਨੂੰ ਭਰਿਆ ਰੱਖਦਾ ਹੈ। Oats ਇੱਕ ਅਜਿਹਾ ਮੀਲ ਹੈ ਜੋ ਸਭ ਤੋਂ ਹੈਲਦੀ ਅਨਾਜ ਮੰਨਿਆ ਜਾਂਦਾ ਹੈ, ਜਿਸ ਦੇ ਵਿੱਚ fibre, vitamin E, fatty acid ਅਤੇ ਦੂਸਰੇ ਤਰ੍ਹਾਂ ਦੇ ਪੋਸ਼ਕ ਤੱਤਵ ਦੇ ਨਾਲ ਭਰਪੂਰ ਮੰਨਿਆ ਜਾਂਦਾ ਹੈ। ਆਓ ਜਾਣਦੇ ਹਾਂ Oats ਦੇ ਪੰਜ ਫਾਇਦੇ ਜੋ ਤੁਹਾਨੂੰ ਹੈਰਾਨ ਕਰ ਦੇਣਗੇ। Oats ਸੋਲਿਊਬਲ ਅਤੇ ਇਨਸੋਲਿਊਬਲ ਫਾਈਬਰ ਦਾ ਉੱਚ ਸਰੋਤ ਹੈ, ਜੋ ਮਲ ਤਿਆਗ ਨੂੰ ਵਿਨਿਯਮਿਤ ਕਰਨ ਦੇ ਵਿੱਚ ਸਹਾਇਤਾ ਕਰਦਾ ਹੈ ਅਤੇ ਕਬਜ਼ ਨੂੰ ਰੋਕਦਾ ਹੈ। ਰੂਟੀਨ ਵਿੱਚ Oats ਨੂੰ ਆਹਾਰ ਦੇ ਵਿੱਚ ਸ਼ਾਮਿਲ ਕਰਨ ਦੇ ਨਾਲ ਕਬਜ਼ ਤੋਂ ਬਚਿਆ ਜਾ ਸਕਦਾ ਹੈ। ਨਿਯਮਿਤ Oats ਦਾ ਇਸਤੇਮਾਲ ਕਰਨ ਦੇ ਨਾਲ ਕਾਰਡੀਓਵੈਸਕੂਲਰ ਬਿਮਾਰੀ ਤੋਂ ਵੀ ਬਚਾਅ ਹੁੰਦਾ ਹੈ। Oats ਵਿੱਚ ਮੌਜੂਦ ਐਂਟੀਆਕਸੀਡੈਂਟ ਦਿਲ ਨੂੰ ਸਿਹਤਮੰਦ ਰੱਖਣ ਦਾ ਕੰਮ ਕਰਦੇ ਹਨ ਅਤੇ ਇਸ ਵਿੱਚ ਮੌਜੂਦ ਡਾਈਟਰੀ ਫਾਈਬਰ ਗੁੱਡ ਕੋਲੇਸਟ੍ਰੋਲ ਨੂੰ ਬਿਨਾਂ ਨੁਕਸਾਨ ਪਹੁੰਚਾਏ ਬੈਡ ਕੋਲੇਸਟ੍ਰੋਲ ਦੇ ਪੱਧਰ ਨੂੰ ਘੱਟ ਕਰਦੇ ਹਨ। ਤੀਜੇ ਨੰਬਰ ਤੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਵਿੱਚ Oats ਬਹੁਤ ਸਹਾਇਕ ਮੰਨੇ ਜਾਂਦੇ ਹਨ। ਬਲੱਡ ਸ਼ੂਗਰ ਦਾ ਪੱਧਰ ਵਧਣਾ ਟਾਈਪ ਟੂ diabetes ਦਾ ਸਿੱਧਾ ਸੰਕੇਤ ਹੈ। ਆਮ ਤੌਰ ਤੇ ਇਹ ਇਨਸੂਲਿਨ ਸੰਵੇਦਨਸ਼ੀਲਤਾ ਵਿੱਚ ਗਿਰਾਵਟ ਦੇ ਕਾਰਨ ਹੁੰਦਾ ਹੈ। ਖਾਸ ਤੌਰ ਤੇ ਜੋ ਲੋਕ ਮੋਟਾਪਾ ਜਾਂ ਫਿਰ ਟਾਈਪ ਟੂ diabetes ਦੇ ਸ਼ਿਕਾਰ ਹਨ, ਉਹਨਾਂ ਦੇ ਲਈ Oats ਮਦਦਗਾਰ ਸਾਬਿਤ ਹੁੰਦੇ ਹਨ। ਯਾਨੀ ਕਿ ਸ਼ੂਗਰ ਦੇ ਮਰੀਜ਼ਾਂ ਨੂੰ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਆਪਣੀ Diet ਦੇ ਵਿੱਚ Oats ਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਚੌਥਾ ਫਾਇਦਾ ਇਸ ਦਾ ਸਭ ਤੋਂ ਜ਼ਿਆਦਾ ਇਹ ਹੈ ਕਿ Oats ਖਾਣ ਦੇ ਨਾਲ ਬਿਹਤਰ ਨੀਂਦ ਦੇ ਵਿੱਚ ਵਾਧਾ ਹੁੰਦਾ ਹੈ। ਐਕਸਪਰਟ ਦਾ ਦਾਅਵਾ ਹੈ ਕਿ Oats ਵਿੱਚ ਮੌਜੂਦ ਮੈਲਾਟੋਨਿਨ ਅਤੇ ਕੰਪਲੈਕਸ ਕਾਰਬਸ ਟ੍ਰਿਪਟੋਫੈਨ ਦੀ ਗਿਣਤੀ ਵੱਧਦੀ ਹੈ, ਜੋ ਦਿਮਾਗ ਤੱਕ ਪਹੁੰਚ ਕੇ ਬਿਹਤਰ ਨੀਂਦ ਨੂੰ ਪ੍ਰਮੋਟ ਕਰਦੀ ਹੈ। ਯਾਨੀ ਕਿ Oats ਖਾਣ ਦੇ ਨਾਲ ਨੀਂਦ ਚੰਗੀ ਤਰ੍ਹਾਂ ਆਉਂਦੀ ਹੈ। ਇਹ ਤਾਂ ਅਸੀਂ ਤੁਹਾਨੂੰ Oats ਖਾਣ ਦੇ ਫਾਇਦੇ ਦੱਸੇ ਸੀ। Oats ਖਾਣ ਦੇ ਤਿੰਨ ਨੁਕਸਾਨ ਵੀ ਹਨ ਜੋ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅਗਰ ਤੁਹਾਨੂੰ Oats ਠੀਕ ਦੇ ਨਾਲ ਪੱਕੇ ਨਹੀਂ ਹੋਏ ਤਾਂ ਉਸ ਨੂੰ ਖਾਣ ਦੇ ਨਾਲ ਢਿੱਡ ਸੰਬੰਧੀ ਸਮੱਸਿਆ ਉਤਪੰਨ ਹੋ ਸਕਦੀ ਹੈ ਅਤੇ ਪੇਟ ਵਿੱਚ ਕਬਜ਼ ਦੀ ਸਮੱਸਿਆ ਦੇ ਨਾਲ ਤੁਹਾਨੂੰ ਰੂਬਰੂ ਹੋਣਾ ਪੈ ਸਕਦਾ ਹੈ। ਇਸ ਲਈ Oats ਨੂੰ ਖਾਣ ਤੋਂ ਪਹਿਲਾਂ ਅੱਛੀ ਤਰ੍ਹਾਂ ਫਰਾਈ ਪੈਨ ਦੇ ਵਿੱਚ ਉਸ ਨੂੰ ਪਕਾ ਕੇ ਹੀ ਉਸ ਦਾ ਸੇਵਨ ਕਰਨਾ ਚਾਹੀਦਾ ਹੈ। ਦੂਜੇ ਨੰਬਰ ਤੇ ਬਾਜ਼ਾਰ ਵਿੱਚ ਕਈ ਪ੍ਰਕਾਰ ਦੇ Oats ਆਸਾਨੀ ਦੇ ਨਾਲ ਮਿਲ ਰਹੇ ਹਨ। ਅਗਰ ਤੁਸੀਂ ਘੱਟ ਪੋਸ਼ਕ ਤੱਤਵ ਵਾਲੇ Oats ਜ਼ਿਆਦਾ ਮਾਤਰਾ ਵਿੱਚ ਖਾਂਦੇ ਹੋ ਤਾਂ ਤੁਹਾਨੂੰ ਮਾਈਗ੍ਰੇਨ, ਮੋਤੀਆਬਿੰਦ, ਵੱਧ ਨੀਂਦ ਆਉਣਾ, ਹੱਡੀਆਂ ਵਿੱਚ ਦਰਦ, ਥਕਾਨ ਅਤੇ ਸ਼ੂਗਰ ਮਿਕਸ Oats ਖਾਣ ਦੇ ਨਾਲ ਸ਼ੂਗਰ ਰੋਗੀਆਂ ਦੇ ਲਈ ਹਾਨੀਕਾਰਕ ਸਾਬਿਤ ਹੋ ਸਕਦਾ ਹੈ। ਇਸ ਲਈ ਇਸ ਨੂੰ ਨਿਯਮਿਤ ਮਾਤਰਾ ਦੇ ਵਿੱਚ ਹੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ।
ਅਖੀਰ ਤੇ ਤੀਜੇ ਨੰਬਰ ਤੇ Oats ਦੇ ਵਿੱਚ ਸਭ ਤੋਂ ਜ਼ਿਆਦਾ ਫੈਟੀ ਐਸਿਡ ਹੋਣ ਦੇ ਕਾਰਨ ਇਸ ਦਾ ਜ਼ਿਆਦਾ ਮਾਤਰਾ ਵਿੱਚ ਸੇਵਨ ਕਰਨਾ ਵੀ ਨੁਕਸਾਨਦਾਇਕ ਮੰਨਿਆ ਜਾਂਦਾ ਹੈ। ਇਸ ਲਈ ਜਦੋਂ ਵੀ ਤੁਸੀਂ Oats ਦਾ ਸੇਵਨ ਕਰੋ ਤਾਂ ਉਸ ਨੂੰ ਲਿਮਿਟ ਮਾਤਰਾ ਵਿੱਚ ਹੀ ਉਸ ਦਾ ਸੇਵਨ ਕਰਨਾ ਚਾਹੀਦਾ ਤਾਂ ਕਿ ਜ਼ਿਆਦਾ ਮਾਤਰਾ ਸਾਡੀ ਸਿਹਤ ਤੇ ਨੁਕਸਾਨਦੇਹ ਨਾ ਬਣ ਸਕੇ। ਤਾਂ Oats ਸੰਬੰਧੀ ਅਸੀਂ ਜਾਣਕਾਰੀ ਤੁਹਾਡੇ ਤੱਕ ਇਸ ਰਿਪੋਰਟ ਸੰਬੰਧੀ ਪਹੁੰਚਾਈ ਹੈ। ਤੁਹਾਨੂੰ Oats ਦੇ ਪ੍ਰਤੀ ਜੋ ਜਾਣਕਾਰੀ ਸਾਡੇ ਵੱਲੋਂ ਦਿੱਤੀ ਗਈ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।